ਪਰ ਮੈਂ ਤੈਨੂੰ 1.60 ਚ ਤੇਰੀ ਮੈਂਸ ਵੇਚਦਾ, ਭਰਾਂਗਾ ਤੂੰ ਲੱਗ ਹੀ ਰਹਿ, ਦੇ ਕੇ ਨਹੀਂ ਜਾਂਦਾ।
ਫਿਰ ਮੈਂ ਇਸ ਵੀ ਨਹੀਂ ਲੈ ਕੇ ਜਾਂਦਾ ਪ੍ਰਧਾਨ, ਜੇ ਲੈ ਕੇ ਨਹੀਂ ਜਾਂਦਾ ਤਾਂ
ਅੱਛਾ, ਮੇਰੀ ਗੱਲ ਸੁਣ ਲਓ, ਜੇ ਮੈਂ ਕੋਈ ਗੱਲ ਤੁਹਾਨੂੰ
ਆਹ ਦੁੱਧ ਪੀਣਗੇ ਤਾਂ ਭਾਵੇਂ ਮਾਮਾ ਬੌਲਾ ਬਾਹਮਣ ਹੈ, ਰੁਪਈਏ ਵੱਟ ਕੇ ਨਹੀਂ ਪਤਾ ਕਿਸੇ ਨੂੰ ਹੋਰ ਵਿਆਜ ਤੇ ਦੇ ਦੇ। ਜਵਾਕ ਸਾਲ ਭਰ ਗੁਣ ਤਾਂ ਗਾਉਣਗੇ ਵੀ ਮੋੜ ਦੇ, ਦੁੱਧ ਪੀ ਲਾਂਗੇ।
ਉਹ ਤਾਂ ਫਿਰ ਇੱਕ ਕੰਮ ਤਾਂ ਹੋਊਗਾ ਮਹਾਰਾਜ, ਜਾਂ ਤਾਂ ਵਿਆਜ ਤੇ ਦਿੱਤੇ ਜਾਣਗੇ ਜਾਂ ਫਿਰ- ਜਾਂ ਦੁੱਧ ਪੀਤਾ ਜਾਊ।
ਜਾਂ ਮੇਰੀ ਗੱਲ ਸੁਣ ਲਓ। ਜੇ ਤੁਹਾਨੂੰ ਪੈਸੇ ਗਿਆ ਤਾਂ ਦੁੱਧ ਪੀਊਗਾ, ਨਹੀਂ ਤੁਸੀਂ ਦੁੱਧ ਪੀ ਜਾਂਦੇ।
ਬਸ।
ਇਹ ਕਹਿੰਦੇ ਸਾਡੇ ਤਾਂ ਮੋੜਨ ਦਾ ਇਰਾਦਾ ਵੀ ਜਵਾਕ ਦੁੱਧ ਪੀ ਲੈਣਗੇ।
ਰਾਏ ਦਿਓ, ਸਹੀ ਰਾਏ ਦਿਓ ਬੰਦੇ ਨੂੰ, ਮੈਂਸ ਵੇਚ ਜੇ।
ਚੱਲ ਯਾਰ, ਕਿੱਥੇ ਤੈਨੂੰ ਕਹਿ ਲਾ ਬੱਚਾ ਰਹੇ ਰਹੇ।
ਉੱਥੇ ਤੱਕ ਲੈ ਵੀਰ, ਤਾਂ ਮੇਰੀ ਗੱਲ ਸੁਣ ਲੈ, ਮੈਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਇੱਕੋ ਹੀ ਗੱਲ ਕਰਨੀ ਹੈ ਤੇਰੇ ਨਾਲ।
ਇਧਰ ਹੋ ਜਾ।
ਚੱਲ ਗਿਆ ਤੀਰ ਆ, ਨਹੀਂ ਤੁੱਕਾ। ਜੇ ਡੇਢ ਤੱਕਰ ਗਈ ਤਾਂ ਚਲਾ ਦੇਣਾ, ਨਹੀਂ ਚੁੱਪ ਕਰ ਜੂ। ਆ ਜਾ ਉਰੇ, ਜਾਂ ਛੱਡ ਬੱਚਾ, ਛੱਡ ਬੱਚਾ।
ਰਾਏ ਚ ਨਾ ਵੜ ਹੁਣ।
ਤੇਰਾ ਦਿਮਾਗ ਹਿੱਲਿਆ ਹੈ।
ਮੈਂ ਤੈਨੂੰ ਕਹਿੰਦਾ।
ਫੇਰ ਜਦੋਂ ਵੱਧ ਲੱਗੀ ਜਾਂਦੇ ਨੇ, ਫਿਰ ਤੂੰ ਰੇਟ ਨਹੀਂ ਫੜਾਉਣਾ, ਤੇਰਾ ਦਿਮਾਗ ਹਿੱਲਿਆ ਹੈ, ਹੋਰ ਕੀ ਕਸਰ ਹੈ ਕੋਈ?
ਹੁਣ ਤਾਂ ਗੱਲ ਨੇੜੇ ਆ। ਆ ਮੂੰਹ ਪਈ ਆ ਜਾ। ਲੈ ਗੁਰਸਿੱਖਾ, ਗੱਲ ਸੁਣ ਲੈ, ਉਰੇ ਆ ਜਾ ਤੂੰ ਵੀ ਹੁਣ। ਕੋਈ ਗੱਲ ਜਾਇਜ਼ ਕਰਕੇ ਜਿਹੜੀ ਹੁੰਦੀ ਹੈ ਨਾ, ਉਹ ਕਹਿ ਦਿਓ ਵੀ ਲੈ ਬੱਚਾ ਛੱਡ ਦੇ। ਮੈਂ ਗੱਲ ਤੁਹਾਨੂੰ ਗਲਤ ਨਹੀਂ ਕਹਿੰਦਾ, ਤੂੰ ਵੀ ਰਾਏ ਚੰਗੀ ਦੇ।
ਮੈਂ ਤਾਂ ਇਹਨਾਂ ਨੂੰ ਰਾਏ ਦੇਤੀ, ਮੈਂ 60 ਦਾ ਬੱਚਾ ਲਵਾਓ, ਇਹਨਾਂ ਨੂੰ ਵੀ ਕਹਤਾ, ਤੁਹਾਨੂੰ ਵੀ ਕਹਤਾ।
60 ਵਾਲਾ ਤਾਂ ਉੱਚਾ, ਤੂੰ ਵੀ ਕੰਮ ਕਰ।
ਮੈਂ ਬਾਹਲੀਆਂ ਗੱਲਾਂ ਨਹੀਂ ਤੁਹਾਡੇ ਨਾਲ ਕਰਦਾ।
ਅਸੀਂ ਵਪਾਰੀ ਆ ਯਾਰ, ਅਸੀਂ ਤਾਂ ਘਰ ਦੀ ਮੈਂ
ਮੈਂ ਤੁਹਾਡੀ ਉਹੀ
ਮੰਗੇ ਨੂੰ ਇੱਕ ਮੰਗੇ ਨੂੰ ਛੂਟ ਹੈ, ਅਗਲੀ ਮੰਡੀ ਤੇ ਪੈਸੇ ਦੇ ਦੀ।
ਚਲੋ ਕੋਈ ਉਹ ਤਾਂ
ਨਹੀਂ।
ਪੂਰਾ ਕਰਕੇ ਜਿੰਨਾ ਅਸੀਂ ਕਿਹਾ।
ਜੇ ਸੁਣ ਪੈਸੇ ਵੀ ਸੁਣ।
ਨਹੀਂ, ਇਹ ਗੱਲ ਸੁਣ।
ਅਗਲੀ ਮੰਡੀ ਦੇ ਪੈਸੇ ਦੇ ਦੀ ਤੂੰ, ਇਹ ਦੁੱਧ ਨਾ ਕਰਕੇ ਜਿੰਨਾ ਅਸੀਂ ਕਹਿੰਦੇ ਆ, ਬਸ ਅਸੀਂ ਇੰਨੀ ਜ਼ਿੰਮੇਵਾਰੀ ਦੇ ਸਕਦੇ ਹਾਂ ਤੈਨੂੰ।
ਅਸੀਂ ਮੰਗੇ ਨੂੰ ਜਾਣਦੇ ਹਾਂ।
ਡੇਢ ਦੀ ਮੈਸ ਕਰ ਦਿੰਦਾ।
ਮੰਗੇ ਦੀ ਰੂਹ ਨੂੰ ਜਾਣਦੇ ਹਾਂ।
ਉਹਦਾ ਬਹੁਤ ਚਿਰ ਹੋ ਗਿਆ ਸੁਣਦੇ ਨੂੰ।
ਡੇਢ ਦੀ।
ਕਹਾਂ ਟੱਪੋ ਮਾੜਾ ਮੋਟਾ, ਕਹਾਂ ਟੱਪੋ।
ਮੈਂ ਹੁਣ ਤੈਨੂੰ ਕੱਚੀ ਗੱਲ ਨਹੀਂ ਕਹੀ ਯਾਰ।
ਨਹੀਂ ਕੱਚੀ ਫਿਰ ਅਸੀਂ ਮੈਂ ਮਾੜਾ ਮਾਰੋ।
ਹੁਣ ਤਾਂ ਯਾਰ ਬੱਚਾ ਲਾਓ ਮੈਂ
ਹੋਰ ਗੱਲ ਜਮਾ ਸਿਰੇ ਤੇ ਕਰਤੀ।
ਹੁਣ ਤਾਂ ਬੱਚਾ ਤੇਰੇ ਤੇ ਹੈ ਕੰਮ ਹੁਣ, ਲਾਓ ਬੱਚਾ ਹੁਣ ਤਾਂ।
ਚੱਲ ਆਪਣੀ ਵੇਚ।
ਠੀਕ ਹੈ।
ਬਹੁਤ ਪੈਸੇ ਕਹਤੇ ਹੁਣ।
ਮਾਜੀ ਫਿਰ ਦੋ ਲੱਗਦੇ ਨਹੀਂ ਇਹਨਾਂ ਨੂੰ।
ਹੈ ਪੈਣੇ ਆ ਸਾਰਾ ਕੁਛ।
ਜਦੋਂ ਡੰਗਰ ਲੈ ਲਿਆ ਤਾਂ ਖਰਚਾ ਸ਼ੁਰੂ ਹੈ।
10,000 ਖਰਚਾ ਵੀ ਆ, ਲਿਖਾਈ
ਇੱਥੇ ਸ਼ੁਰੂ ਹੈ।
ਮੰਨ ਲੈ ਭਰਾ ਮੇਰੀ।
2500 ਲਿਖਾਈ।
ਛੱਡੋ ਵੀਰ ਬੱਚਾ ਹੁਣ।
ਠੀਕ ਆ, ਛੱਡ ਦਿਓ ਅੱਗੇ।
ਠੀਕ ਹੈ।
ਦਿਲ ਦੀ ਗੱਲ ਤਾਂ ਦੱਸ ਦੇ।
ਹਾਂ।
ਉਹ ਤੂੰ ਗਲਤ ਕਰੇਗਾ ਕੰਮ ਆਪਦਾ।
ਦੇਖੇਗਾ ਪੈਸੇ।
ਕੀ ਕਹਿੰਦਾ ਗਾ? ਡੇਢ ਦੀ ਮੈਸ ਘੱਟ ਮੰਗ ਲਈ, ਮੈਸ ਵਿਕ ਜਾਂਦੀ।
ਗਲਤ ਨਹੀਂ ਕਹਿ ਰੁਪਈਏ ਬਾਈ ਨੇ।
आगे बढ़ो।
ਦੀ ਕਸਮ ਹੈ ਤੈਨੂੰ ਬਿਲਕੁਲ
ਮੈਂ ਵੀਰੇ ਗਲਤ ਕਹੀ ਨਹੀਂ, ਤੈਨੂੰ ਕਿਹਾ ਤੈਨੂੰ ਵੀ ਤਾਂ ਗਲਤ ਲਾਤੇ ਜਾਂ ਘੱਟ ਲਾਤੇ?
ਹਾਂ।
ਮੈਂ ਤਾਂ ਕਿਹਾ ਨਹੀਂ ਫਿਰ।
ਜਾਨਵਰ ਤਾਂ ਦੇਖ ਕਿੱਡਾ ਮੰਗੇ।
ਮੈਂ ਤਾਂ ਹੁਣ ਇਹਦੇ ਨਾਲ ਭੇਜਦਾ, ਕਹਿੰਦਾ ਤੂੰ ਵਗ ਜਾ ਚਾਚੇ।
ਅੱਛਾ।
ਕਹਿੰਦਾ ਇੰਨੇ ਦੀ ਵਿਕੀ, ਵਿਕਿਆ ਹੀ ਨਹੀਂ ਮੋੜਦੇ।
ਚਲੋ ਫੇਰ ਠੀਕ ਹੈ, ਫੇਰ ਤਾਂ ਮੋੜਨ ਵਾਲਾ ਚ ਹੀ ਹੋ ਜਾਓ ਮਹਾਰਾਜ। ਹੈਲੋ, ਆ ਵੀ ਸੁੱਖੇ।
ਅਸੀਂ ਛੱਟਾ ਮਾਰਨ ਵਾਲੇ ਆ, ਦੇਖੀਏ।
ਕੀ ਕਿਹਾ, ਕੀ ਕਿਹਾ?
ਮੰਗਿਆ ਤਾਂ 160 ਆ।
ਮੈਨੂੰ ਐ
ਤੂੰ ਐਂ ਕਰੇ ਮੰਗੇ ਨਹੀਂ।
ਤੂੰ ਹੀ ਦੱਸ ਦੇ।
ਤੂੰ ਮੈਨੂੰ ਮਾੜੀ ਜੀ ਰਾਹ ਬਾਈ ਯਾਰ, ਤੂੰ ਮੈਨੂੰ ਮਾੜਾ ਜਿਹਾ ਰਾਹ ਪਾ ਦੇਂਗਾ ਨਾ, ਮੈਨੂੰ ਐ ਹੋ ਜੂ।
ਕਹਿ ਬਾਈ ਯਾਰ।
ਤੂੰ ਮਾੜਾ ਜਿਹਾ ਰਾਹ ਪਾ ਦੇ, ਮੈਂ ਤੈਨੂੰ ਨਾਲ ਦੀ ਨਾਲ ਕਹਿ ਦੂੰ।
ਡੇਢ ਕਹਿਤਾ।
ਤੂੰ ਕਿਹਨੂੰ ਕਹਿਣਾ ਮੰਗੇ ਯਾਰ, ਬਾਬਾ ਮੈਂ ਛਪੜਾ ਦੇ ਤੈਨੂੰ।
ਮੰਗੂ।
मैंने इसका और इसका ये कह दिया, जोड़े का दो दो।
ਇਹਨਾਂ ਦੇ ਗਲ ਚ ਗੂਠਾ ਦੇ ਦਈਏ।
इनने इनने बोला ना, इनने बोला ना मुझे मोड़ हो गया, मोड़ मोड़।
ਮੈਂ ਤੈਨੂੰ ਕੋਈ ਝੂਠ ਮਾਰੂ ਜੇ ਤੇਰੇ ਕੋਲ ਤਾਂ ਆਪਾਂ ਸਾਰਾ
ਕਰਵਾ ਦੇਣਾ ਕਹਿੰਦਾ।
ਮੈਂ ਤੇਰੇ ਕੋਲ ਤਾਂ ਸਾਰੇ ਸਿੱਧੇ।
ਕੋਈ ਗੱਲ ਦਾ ਮੈਨੂੰ ਆਈਡੀਆ ਦੇ, ਫੇਰ ਤੇਰੇ ਕੋਲੇ ਆਊਂ।
40 40 ਦੇ ਦੇ।
ਹੋਰ ਨਹੀਂ ਹੁਣ ਇਹ ਡੈਂਗੇ ਡੈਂਗੇ ਦੀਆਂ ਵੀ ਨਹੀਂ ਹੋਣੀਆਂ।
ਜਿਹੜੀ ਤੈਨੂੰ ਚੰਗੀ
पाँच पाँच बढ़ा के ले लो।
अब वो कह रहे डेढ़ डेढ़ मांगा है, 45 45 की ले जाओ। मैं कहा नहीं, मैंने मांगी है, सही बताऊं, 20 20 की।
हाँ?
20 20 की मांगी है मैंने, दो चाली का जो चल।
मतलब बहुत तो है ये।
मैं तुझे बताता हूँ, मैंने 40 का जोड़ा मांगा लिया।
तो मांग लेगा 50।
मैं तो मांगूंगा ही, जब मेरा काम है मैं देखता हूँ, मैं गाली थोड़ो खाऊंगा।
घर चला जाता।
ਸੁੱਖੇ, ਮੈਂ ਜਿਵੇਂ ਕਹਿਣਾ ਕਰ ਦੇਣਗੇ।
ਕੱਢ ਬਾਹਰ ਇਹਨੂੰ।
ਲੈ।
ਬੜਾ ਫਰਕ ਆ।
ਕਰ।
ਮੈਂ ਤੈਨੂੰ ਦੇਤਾ ਯਾਰ, ਮੈਂ ਤਾਂ ਆਪਾਂ ਤੇਰਾ ਰਾਹ ਦੇਤਾ ਯਾਰ, ਹੋਰ ਪੰਜ ਘੱਟ ਦੇ ਦੇ।
ਨਾ ਜੇ ਤਾਂ ਇਹ ਕਹਿੰਦਾ ਆਏ ਆਏ ਲੈ ਜਾ, ਆ ਤਾਂ ਹੈਗਾ ਹੀ ਆ, ਆਏ ਆਏ ਲੈ ਜਾ। चक्कर तो नहीं आ रहा तुम मुझे सही बताओ।
ना ना, चक्कर नहीं आ रहा।
हाँ, बाद में मैं उठा के भागूं।
चक्कर नहीं आ रहा यार।
10 ਫਿਰ ਕਿੰਨੇ ਦੀ ਕਰਦਾ?
मैं तो भाई साहब ये इनमें है क्या?
ओ यार, ये
मैं हाथ है।
सुन ले तो मेरी कोई नहीं, सुन ले मेरी, ये तो है ही है।
घर से लूंगा क्या?
ऐसे ऐसे हुई कर लूं।
कितने?
30 30, 30 30।
33 की?
30 30 का जोड़ा।
ना भैया।
ਇਹਨਾਂ ਚੋਂ ਦੇਖ ਲਾ।
कितने मांगा?
ਇੱਕ ਤੀਹ।
ਹਾਂ।
ਦੇਖ ਲਓ ਤੁਹਾਨੂੰ ਜਿਵੇਂ ਲੱਗਦਾ।
ਦੱਸ ਕਿਵੇਂ ਕਹਿਣਾ, ਕੋਈ ਗੱਲ ਜਾਇਜ਼ ਕਰਕੇ ਕਹਿ।
20 ਦੀ ਲੈ ਜਾਓ।
ਇੱਕ ਗੱਲ ਤੁਹਾਨੂੰ ਛੋਟੀ ਜਿਹੀ ਕਹਾਂ।
ਹਾਂਜੀ ਹਾਂ।
ਮੈਂ ਤੁਹਾਡੇ ਕੋਈ ਉਹ ਨਹੀਂ ਹੈ ਵੀ ਆਪਾਂ ਕਿਸੇ ਗੱਲ ਨੂੰ ਛੋਟੀ ਆ, ਲੋਈ ਆ, ਥਣ ਜੁੜੇ ਪਏ ਆ।
ਹਾਂਜੀ, ਸਾਹਮਣੇ।
ਉਹੀ ਜੀ ਗੱਲ ਨਾ ਕਹੋ, ਲੈ ਜਾ।
ਇਹ ਤੁਸੀਂ ਮੈਂ ਤਾਂ ਕਹਿੰਦਾ
80 ਦੀ ਝੋਟੀ ਲੈ ਜਾ।
ਨਹੀਂ ਜੀ ਬਾਈ।
ਹੈ?
ਨਹੀਂ।
ਦਿਲੋਂ ਕਿੰਨੇ ਦੀ ਕਹਿੰਦਾ ਤੂੰ ਜਮਾ?
ਜਾਇਜ਼ ਗੱਲ।
ਇੱਕੋ ਹੀ।
18 ਦੀ ਲੈ ਜਾਓ।
ਹੈ?
18 ਦੀ।
ਇੱਕ ਮੈਂ ਤੁਹਾਨੂੰ ਦੱਸਾਂ, ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਜੇ ਉੱਥੇ ਜਾਂਦੀ ਹੋਵੇ ਮੈਂ ਉਹਦੀ ਕਹਿੰਦਾ ਵੀ ਹਾਂ ਯਾਰ ਜਾਂਦੀ।
ਸਾਨੂੰ ਇਹ ਜ਼ਰੂਰ ਪਤਾ ਜੀ, ਦੇਖੋ ਉਹ ਵੀ ਹੈਗਾ ਜਿਹੜਾ ਕੁਛ ਹੈਗਾ ਤੁਹਾਡੇ ਸਾਹਮਣੇ, ਜਿਹੜਾ ਤੁਸੀਂ ਕਹਿ ਰਹੇ ਹੋ ਗਲਤ ਨਹੀਂ ਕਹਿ ਰਹੇ, ਪਰ ਸਾਨੂੰ ਪਤਾ ਵੀ ਮੈਂ ਦੁੱਧ ਵਾਲੀ ਬਸ।
ਹਾਂ, ਹਾਂ।
ਤੇਰੀ ਗੱਲ ਮੰਨ ਲਿਆ।
ਸਾਨੂੰ ਪਤਾ ਵੀ 14 ਫਿਰ ਪੱਕਾ ਕੱਟੀ ਦੁੱਧ ਕੱਟ ਨਾ ਨਹੀਂ, 18 ਕਿਲੋ ਵਾਲੀ ਦੀ ਜੋ ਕੱਟੀ ਆ, ਜਿਹੜੀਆਂ ਕੱਟੀਆਂ ਸੂਈਆਂ ਨੇ ਐਂ ਕੱਢਦੇ ਆ ਸਾਡੀਆਂ।
ਠੀਕ ਹੈ, ਘਰ ਦੇ ਡੰਗਰ ਦਾ।
ਲੱਖ ਤੋਂ ਅੰਦਰ। ਅੰਦਰ ਲੱਖ ਤੋਂ ਮੈਂ ਵੇਚ ਕੇ ਤੇਰੀ।
ਨਾ।
ਇਹਦੇ ਨਾਲੋਂ ਉਹ ਖਰੀ ਹੈ ਜਿਹੜੀ ਤੇ ਡੇਢ ਲੈ।
ਹਾਂ, ਉਹ ਗੱਲ ਸੁਣੋ।
ਖਾਨ ਸਾਹਿਬ ਉੱਠ ਕੇ ਖੜਾ ਹੋ।
ਉਹ ਮੈਂ
ਬਹੁਤ ਸਹੀ ਹੈ। ਕਿਉਂ ਵੀ?
ਮੈਂ ਤਾਂ ਉਹੀ ਮੰਗੀ ਜਾਂਦਾ ਬੰਦਾ ਦੋਨੇ, ਕਹਿੰਦਾ ਆਹ ਇਹ ਵੀ ਲੈ ਦੇ, ਮੈਂ ਕਹਿੰਦਾ ਤੇਰੇ ਮੁੱਲ ਲਾਏਗਾ ਤੇ ਇਹ ਵੀ ਲੈ।
ਜਿਵੇਂ ਤੈਨੂੰ ਕਿਹਾ ਉਹ ਮੈਂ ਲੈ ਜਾਣਾ। ਜਿਵੇਂ ਤੈਨੂੰ ਕਹਿਣਾ ਉਹ ਮੈਂ ਲੈ ਜਾਣਾ।
ਠੀਕ ਆ ਗਿਆਨੀ, ਨਾ ਮੋੜ।
ਨਹੀਂ, ਮੈਂ ਮੋੜਦਾ ਨਹੀਂ ਆਪ।
ਨਹੀਂ ਮੋੜੀ ਜਾਂਦਾ ਹੁਣ। ਹੁਣ ਟਾਈਮ ਹੈ ਮੈਂ ਵੇਚਣ ਦਾ, ਵੇਚ।
ਦੱਸ ਫਿਰ।
ਮੈਂ ਤਾਂ ਦੱਸਦਾ।
ਕਹਿ ਦੇ, ਆ ਕਹਿ ਦੇ।
ਨਾ।
ਮੈਨੂੰ ਪੈਸੇ ਹੋਰ ਵੀ ਬਹੁਤ ਕਰ ਲਾਈ ਜਾਂਦੇ ਆ। ਮੈਂ ਤੇ ਤੁਹਾਨੂੰ ਜਿਹੜਾ ਹੁਣ ਮੈਂ ਕਹਿਦਾ ਵਾ, ਮੈਂ ਨਾ ਵੀ ਚੱਲ ਇੱਕ ਦੇ ਦੀ ਹੁਣ।
ਫਿਰ ਕਿੰਨੇ ਦੀ ਠੋਕਾਂ?
ਘਾਟਾ ਪਊ। ਮੈਂ ਤਾਂ ਤੈਨੂੰ ਦੱਸਤਾ।
ਉਹ ਗੱਲ ਵੀ ਕਹਿ ਦੇ ਕੋਈ ਰਾਹ ਪਾ ਮੈਂ ਕੋਈ।
ਤੂੰ ਫੇਰ ਘਟਾਈ ਜਾਣਾ ਰੇਸ਼ੀ।
ਨਹੀਂ ਨਹੀਂ।
ਜਾਂ ਰੇਸ਼ੀ ਦੀ ਪਾ।
ਓਏ ਜਿਹੜੀ ਗੱਲ ਮੈਨੂੰ ਸਾਰਾ ਤੇਰਾ ਪਤਾ ਜਿਹੜਾ ਤੇ
ਪਿਆਰਾਂ ਵਾਲੀ।
ਨਹੀਂ ਨਹੀਂ, ਘਾਟਾ ਬਹੁਤ ਜ਼ਿਆਦਾ ਪਾਉਂਦੀ ਆ। ਨਹੀਂ ਨਹੀਂ ਹੋਣੀ।
ਲਓ ਚੁੱਪ ਕਰ ਜਾ ਹੁਣ।
ਆ ਮੈਂ ਚਾਹ ਪੀ ਨਾ, ਘਾਟਾ ਪਾਉਂਦੀ ਮੈਂ ਬਹੁਤ ਜ਼ਿਆਦਾ।
45।
ਨਹੀਂ ਹੋਣੀ ਜੀ।
ਉਹ ਬੋਲ ਨਾ, ਬੋਲ ਨਾ।
ਕਹਿੰਦੇ ਆ ਰੱਖੀ
ਛੱਡ ਦੇ ਬੱਚਾ, ਨਾ ਮੋੜ।
ਕੀ ਕਹਿੰਦਾ ਇਹ ਬੰਦਾ ਆਪਣਾ
ਮੈਂ ਯਾਰ
ਇਹਨੂੰ ਮੈਂ ਸਾਰੀ ਗੱਲ ਇਹਨੂੰ ਕਹਿਤਾ 45 ਦੀ ਤੇਰੀ ਮੈਸ ਕਰ ਦਿੰਦਾ।
ਉਹ ਤਾਂ ਆਪਣਾ
ਉਹਦਾ ਭਾਵੇਂ ਪੰਜ ਲੈ
45 ਦੀ, ਇਹ ਡੇਢ ਦੀ ਵੇਚ ਕੇ ਖੁਸ਼ ਆ, ਮੈਂ ਕਿਹਾ 45 ਦੀ ਲੈ।
ਘਾਟਾ ਪਾਉਂਦੀ ਮੈਂ ਯਾਰ, ਮੈਂ ਤੈਨੂੰ ਝੂਰੇ, ਮੈਂ ਤਾਂ ਇੱਥੋਂ ਹੁਣ ਫੋਨ ਲਾ ਕੇ ਗੱਲ ਕਰਾ ਦਿੰਦਾ ਮੁੰਡੇ ਦੇ ਘਰੇ, ਆਪ ਹੀ ਤੈਨੂੰ ਦੱਸ ਦੂਗਾ। ਡੇਢ ਚ ਮੈਂ ਆਪ ਨੂੰ ਪਈ 1000 ਘੱਟ, ਮਹੀਨਾ ਹੋ ਗਿਆ ਸਾਹਮਣੇ ਨੂੰ। ਉਹ
ਦੇਖ ਲੈ, ਜੇ ਤਾਂ ਹੁਣ ਤੈਨੂੰ ਦੋ ਪੈਸੇ ਦਿੰਦੀ ਹੈ ਤਾਂ ਬੱਚਾ ਲਾ ਦੇ।
ਨਹੀਂ ਦਿੰਦੀ ਕਿੱਥੇ?
ਚੱਲ ਮੈਂ ਦੇਖਦਾ, ਖੇਰਾ ਕਰਕੇ ਦੇਖਦਾ, ਬਾਹਲਾ ਬੋਲਣਾ। ਛੱਡ ਬੱਚਾ ਓਏ, ਛੱਡ ਬੱਚਾ।
ਓਏ ਇੱਥੇ ਹੀ ਨੇ।
ਕਿੰਨੇ ਦਾ ਦੱਸ ਦਿੱਤਾ ਦਿਓ।
ਅਰੇ ਨਾ ਹੋ ਜਾ ਹੁਣ ਤੂੰ।
ਉਹ ਨਹੀਂ ਫੇਰ ਵੀ ਹੋ
ਤੂੰ ਇੱਧਰ ਲੋ।
ਬੈਠ ਜਾ।
ਦੁੱਧ ਪਾ ਦੇ ਬੱਚੇ ਨੂੰ।
ਚਾਹ ਉਹਦੀ ਸ਼ੁਰੂਆਤੀ ਯਾਰ, ਚਾਹ ਫੜਾ ਦੇ ਉਹਨੂੰ। ਹੋਰ ਸੁਣਾ। ਬੜਾ ਸੂਤਾ ਨਰਮ ਦਿਖਾਈ ਜਾਂਦੀ ਮੈਂ ਨਹੀਂ ਜੜ ਚ।
ਚੋਈ ਆ ਕਰੇ।